ਸੋ ਮੈਂ ਜ਼ਿਆਦਾ ਦੇਰ ਲੰਮਾ ਨਹੀਂ ਬੋਲਣਾ, ਪਰ ਮੇਰੀ ਇੱਕ ਜੇ ਬੇਨਤੀ ਕਿਤੇ ਪੁਲਿਸ ਵਾਲੇ ਮੰਨ ਲੈਣ, ਹਨਾ, ਜਿਹੜੀ ਸਿਕਿਉਰਿਟੀ ਹੈ ਸਾਡੀ, ਜੇ ਅਲਾਉ ਕਰੋਗੇ, ਮੇਰਾ ਨਾ ਵਿੱਚ ਬਹਿ ਕੇ, ਉਹ ਲੋਕਾਂ 'ਚ ਬਹਿ ਕੇ ਨਾ ਕਬੱਡੀ ਦੇਖਣ ਨੂੰ ਜੀ ਕਰਦਾ, ਨਾਲ ਨਾਲ ਜੋ ਜੱਫਾ ਪੈ ਗਿਆ ਟੇਢਾ ਹੋਣ ਨੂੰ ਵੀ ਜੀ ਕਰਦਾ ਹੈ, ਪਰ ਮੈਨੂੰ ਬੈਠਣ ਨਹੀਂ ਦਿੰਦੇ ਯਾਰ ਇਹ, ਹਨਾ। ਹਾਂ, ਦੇਖ ਲੈਂਦੇ ਯਾਰ, ਤੁਸੀਂ ਨਾਲ ਨਾ ਜਾਇਓ, ਮੇਰਾ ਕੀ ਪਤਾ ਕਿੱਥੇ ਬਹਿ ਜਾ, ਹਨਾ, ਉੱਥੇ ਬਹਿ ਜਾਊ, ਉੱਥੇ ਬਹਿ ਜਾਊ, ਕੀ ਪਤਾ ਕਿੱਥੇ ਬਹਿ ਜਾ। ਤੇ ਮੈਚ ਸ਼ੁਰੂ ਕਰਾਓ ਤੇ ਮੈਂ ਤਾਂ ਮੈਚ ਲੋਕਾਂ ਦੇ ਵਿੱਚ ਬਹਿ ਕੇ, ਕਿਉਂਕਿ ਮੈਂ ਕਬੱਡੀ ਟੂਰਨਾਮੈਂਟ ਅਸੀਂ ਕਰਾਉਂਦੇ ਵੀ ਰਹੇ ਹਾਂ, ਖੇਡਦੇ ਵੀ ਰਹੇ ਹਾਂ, ਹਨਾ। ਬੜਾ ਵੱਡਾ ਕੰਮ ਹੈ ਜੀ, ਬੜਾ ਵੱਡਾ ਉੱਦਮ ਹੈ, ਪਤਾ ਨਹੀਂ ਕਦੋਂ ਤੋਂ ਲੱਗੇ ਹੋਵੋਗੇ ਆਹ ਟੂਰਨਾਮੈਂਟ ਵਾਸਤੇ, ਤੇ ਅੱਜ ਦਿਨ ਆ ਗਿਆ ਤੇ ਇੱਥੇ ਦਿਨ ਆਪਾਂ ਭਾਸ਼ਣਾਂ 'ਚ ਖਰਾਬ ਕਰ ਦਈਏ। ਲੋਕ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਨਾ ਆਪਦੇ ਘਰ ਦੇ ਕੰਮ ਪੱਠੇ ਵੱਢ ਕੇ ਜਾਂ ਕੰਮ ਕਰਕੇ ਇਹ ਕਬੱਡੀ ਦੇਖਣ ਆਏ ਨੇ, ਭਗਵੰਤ ਮਾਨ ਨੂੰ ਦੇਖਣ ਨਹੀਂ ਆਏ। ਉਹ ਕਦੇ ਫੇਰ ਕਰ ਲਾਂਗੇ ਆਪਾਂ ਰਾਜਨੀਤੀਆਂ, ਉਹ ਕਦੇ ਫੇਰ ਰੈਲੀ ਰੱਖ ਲਾਂਗੇ, ਜਿੱਥੇ ਤੁਹਾਨੂੰ ਅਸੀਂ ਬੁਲਾਇਆ ਉੱਥੇ ਆ ਜਿਓ, ਪਰ ਅੱਜ ਤੁਸੀਂ ਕਬੱਡੀ ਦੇਖਣ ਆਏ ਹੋ। ਜਿਹਦੀ ਪੂਰੀ ਤੇ ਇਕੱਠ ਹੈ ਬਾਈ, ਉਸੇ ਸਾਧ ਦੀ ਹੋਣੀ ਚਾਹੀਦੀ ਹੈ। ਫਿਰ ਬੱਲੇ ਬੱਲੇ ਤਾੜੀਆਂ ਮਾਰੋ ਇਹਨਾਂ ਦੇ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਮੰਗਾਂ ਤੁਹਾਡੀਆਂ ਕੋਈ ਪ੍ਰੋਬਲਮ ਨਹੀਂ, ਮੈਂ ਕਹਿੰਦਾ ਤੁਸੀਂ ਘੱਟ ਲਿਖੀਆਂ ਜੇ, ਹੋਰ ਲਿਖ ਲਿਓ। ਜਦੋਂ ਅਗਲੇ ਸਾਲ ਆਊਂਗਾ 28 ਜਨਵਰੀ ਨੂੰ, ਲਾਲਾ ਜੀ 1865 ਨੂੰ ਉਹਨਾਂ ਦਾ ਜਨਮ ਹੋਇਆ ਸੀ ਇੱਥੇ, ਹੈ ਨਾ। ਤੇ ਜਦੋਂ ਅਗਲੇ 28 ਜਨਵਰੀ ਨੂੰ ਆਵਾਂਗੇ ਤਾਂ ਉਹ ਮੈਨੂੰ ਲੱਗਦਾ ਨਹੀਂ ਕੋਈ ਲਾਂਭਾ ਇਹੋ ਜਿਹਾ ਰਿਹਾ ਹੋਊਗਾ ਕਿ ਪਿਛਲੀ ਵਾਰ ਤੁਸੀਂ, ਹਾਂ ਅਗਲੀ ਵਾਰ ਭਾਵੇਂ ਹੋਰ ਮੰਗਾਂ ਰੱਖ ਲਿਓ ਕਿ ਹੋਰ ਡਿਵੈਲਪ ਕਰਨਾ ਹੈ, ਹੋਰ ਪਿੰਡਾਂ ਨੂੰ ਚਮਕਾਉਣਾ, ਗਰਾਊਂਡ ਬਣਾ ਰਹੇ ਹਾਂ, ਛੱਪੜ ਠੀਕ ਕਰ ਰਹੇ ਹਾਂ, ਹਨਾ, ਤਾਂ ਕਿ ਉਹ ਪੁਲਿਸ ਵਾਲਾ ਉਹ ਚਲੇ ਗਏ, ਉਹ ਦੇਖੋ, ਉਹ ਦੇਖੋ, ਉਹ ਦੇਖੋ। ਮੈਂ ਕਿਹੜਾ ਨੂੰ ਦੱਸਿਆ ਮੈਂ ਕਿੱਥੇ ਬੈਠੂੰਗਾ, ਲੈ ਆਪਾਂ ਉੱਧਰ ਬਹਿੰਦੇ ਹੀ ਨਹੀਂ ਜਿੱਧਰੋਂ ਜਾਂਦੇ ਨੇ। ਉਹ ਖੜਜੋ ਖੜਜੋ, ਕੁਛ ਨਹੀਂ ਹੁੰਦਾ, ਖੜਜੋ। ਉਹ ਭਾਈ ਪੁਲਿਸ ਵਾਲੇ ਖੜਜੋ, ਤਾਂ ਤੈਂ ਕੀ ਲੈਣਾ, ਮੈਂ ਤਾਂ ਇੱਧਰ ਬੈਠੂ, ਚੱਲ ਕੀ ਕਰੇਂਗਾ। ਇਹਨਾਂ ਨੇ ਬੜੇ ਯਾਰ ਕੀ ਕਰੀਏ ਹੁਣ, ਪ੍ਰੋਟੋਕਾਲ ਕਹਿੰਦੇ ਇਹਨੂੰ ਅੰਗਰੇਜ਼ੀ 'ਚ, ਹਨਾ। ਕੋਈ ਗੱਲ ਨਹੀਂ, ਮੈਂ ਸ਼ੁਰੂ ਕਰਾਓ ਜੀ ਰੈਫਰੀ ਸਾਹਿਬ, ਮੈਂ ਇੱਕ ਵਾਰੀ ਪਲੇਅਰਾਂ ਨੂੰ ਮਿਲਣਾ ਚਾਹੁੰਦਾ, ਮੈਂ ਗਰਾਊਂਡ 'ਚ ਆਉਣਾ ਤੇ ਉਸ ਤੋਂ ਬਾਅਦ ਫਿਰ ਮੈਂ ਆਪੇ ਮੈਂ ਸੋ ਮੈਂ ਜ਼ਿਆਦਾ ਦੇਰ ਲੰਮਾ ਨਹੀਂ ਬੋਲਣਾ, ਪਰ ਮੇਰੀ ਇੱਕ ਜੇ ਬੇਨਤੀ ਕਿਤੇ ਪੁਲਿਸ ਵਾਲੇ ਮੰਨ ਲੈਣ, ਹਨਾ, ਜਿਹੜੀ ਸਿਕਿਉਰਿਟੀ ਹੈ ਸਾਡੀ, ਜੇ ਅਲਾਉ ਕਰੋਗੇ, ਮੇਰਾ ਨਾ ਵਿੱਚ ਬਹਿ ਕੇ, ਉਹ ਲੋਕਾਂ 'ਚ ਬਹਿ ਕੇ ਨਾ ਕਬੱਡੀ ਦੇਖਣ ਨੂੰ ਜੀ ਕਰਦਾ, ਨਾਲ ਨਾਲ ਜੋ ਜੱਫਾ ਪੈ ਗਿਆ ਟੇਢਾ ਹੋਣ ਨੂੰ ਵੀ ਜੀ ਕਰਦਾ ਹੈ, ਪਰ ਮੈਨੂੰ ਬੈਠਣ ਨਹੀਂ ਦਿੰਦੇ ਯਾਰ ਇਹ, ਹਨਾ। ਹਾਂ, ਦੇਖ ਲੈਂਦੇ ਯਾਰ, ਤੁਸੀਂ ਨਾਲ ਨਾ ਜਾਇਓ, ਮੇਰਾ ਕੀ ਪਤਾ ਕਿੱਥੇ ਬਹਿ ਜਾ, ਹਨਾ, ਉੱਥੇ ਬਹਿ ਜਾਊ, ਉੱਥੇ ਬਹਿ ਜਾਊ, ਕੀ ਪਤਾ ਕਿੱਥੇ ਬਹਿ ਜਾ। ਤੇ ਮੈਚ ਸ਼ੁਰੂ ਕਰਾਓ ਤੇ ਮੈਂ ਤਾਂ ਮੈਚ ਲੋਕਾਂ ਦੇ ਵਿੱਚ ਬਹਿ ਕੇ, ਕਿਉਂਕਿ ਮੈਂ ਕਬੱਡੀ ਟੂਰਨਾਮੈਂਟ ਅਸੀਂ ਕਰਾਉਂਦੇ ਵੀ ਰਹੇ ਹਾਂ, ਖੇਡਦੇ ਵੀ ਰਹੇ ਹਾਂ, ਹਨਾ। ਬੜਾ ਵੱਡਾ ਕੰਮ ਹੈ ਜੀ, ਬੜਾ ਵੱਡਾ ਉੱਦਮ ਹੈ, ਪਤਾ ਨਹੀਂ ਕਦੋਂ ਤੋਂ ਲੱਗੇ ਹੋਵੋਗੇ ਆਹ ਟੂਰਨਾਮੈਂਟ ਵਾਸਤੇ ਤੇ ਅੱਜ ਦਿਨ ਆ ਗਿਆ ਤੇ ਇੱਥੇ ਦਿਨ ਆਪਾਂ ਭਾਸ਼ਣਾਂ 'ਚ ਖਰਾਬ ਕਰ ਦਈਏ। ਲੋਕ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਨਾ ਆਪਦੇ ਘਰ ਦੇ ਕੰਮ ਪੱਠੇ ਵੱਢ ਕੇ ਜਾਂ ਕੰਮ ਕਰਕੇ ਇਹ ਕਬੱਡੀ ਦੇਖਣ ਆਏ ਨੇ, ਭਗਵੰਤ ਮਾਨ ਨੂੰ ਦੇਖਣ ਨਹੀਂ ਆਏ। ਉਹ ਕਦੇ ਫੇਰ ਕਰ ਲਾਂਗੇ ਆਪਾਂ ਰਾਜਨੀਤੀਆਂ, ਉਹ ਕਦੇ ਫੇਰ ਰੈਲੀ ਰੱਖ ਲਾਂਗੇ, ਜਿੱਦੇ ਤੁਹਾਨੂੰ ਅਸੀਂ ਬੁਲਾਇਆ ਉੱਥੇ ਆ ਜਿਓ, ਪਰ ਅੱਜ ਤੁਸੀਂ ਕਬੱਡੀ ਦੇਖਣ ਆਏ ਹੋ। ਜਿਹਦੀ ਪੂਰੀ ਤੇ ਇਕੱਠ ਹੈ ਬਾਈ, ਉਸੇ ਸਾਧ ਦੀ ਹੋਣੀ ਚਾਹੀਦੀ ਹੈ। ਫਿਰ ਬੱਲੇ ਬੱਲੇ ਤਾੜੀਆਂ ਮਾਰੋ ਇਹਨਾਂ ਦੇ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਮੰਗਾਂ ਤੁਹਾਡੀਆਂ ਕੋਈ ਪ੍ਰੋਬਲਮ ਨਹੀਂ, ਮੈਂ ਕਹਿੰਦਾ ਤੁਸੀਂ ਘੱਟ ਲਿਖੀਆਂ ਜੇ, ਹੋਰ ਲਿਖ ਲਿਓ। ਜਦੋਂ ਅਗਲੇ ਸਾਲ ਆਉਂਗਾ 28 ਜਨਵਰੀ ਨੂੰ ਲਾਲਾ ਜੀ, 1865 ਨੂੰ ਉਹਨਾਂ ਦਾ ਜਨਮ ਹੋਇਆ ਸੀ ਇੱਥੇ, ਹੈ ਨਾ? ਤੇ ਜਦੋਂ ਅਗਲੇ 28 ਜਨਵਰੀ ਨੂੰ ਆਵਾਂਗੇ ਤਾਂ ਉਹ ਮੈਨੂੰ ਲੱਗਦਾ ਨਹੀਂ ਕੋਈ ਲਾਂਭਾ ਇਹੋ ਜਿਹਾ ਰਿਹਾ ਹੋਊਗਾ ਕਿ ਪਿਛਲੀ ਵਾਰ ਤੁਸੀਂ, ਹਾਂ, ਅਗਲੀ ਵਾਰ ਭਾਵੇਂ ਹੋਰ ਮੰਗਾਂ ਰੱਖ ਲਿਓ ਕਿ ਹੋਰ ਡਿਵੈਲਪ ਕਰਨਾ ਹੈ, ਹੋਰ ਪਿੰਡਾਂ ਨੂੰ ਚਮਕਾਉਣਾ, ਗਰਾਊਂਡ ਬਣਾ ਰਹੇ ਹਾਂ, ਛੱਪੜ ਠੀਕ ਕਰ ਰਹੇ ਹਾਂ, ਹਨਾ, ਤਾਂ ਕਿ ਉਹ ਪੁਲਿਸ ਵਾਲਾ ਉਹ ਚਲੇ ਗਏ, ਉਹ ਦੇਖੋ, ਉਹ ਦੇਖੋ, ਉਹ ਦੇਖੋ। ਮੈਂ ਕਿਹੜਾ ਨੂੰ ਦੱਸਿਆ ਮੈਂ ਕਿੱਥੇ ਬੈਠੂੰਗਾ। ਲੈ ਆਪਾਂ ਉੱਧਰ ਬਹਿੰਦੇ ਹੀ ਨਹੀਂ ਜਿੱਧਰੋਂ ਜਾਂਦੇ ਨੇ। ਉਹ ਖੜ ਜੋ, ਖੜ ਜੋ, ਕੁਛ ਨਹੀਂ ਹੁੰਦਾ, ਖੜ ਜੋ। ਉਹ ਭਾਈ ਪੁਲਿਸ ਵਾਲਾ ਖੜ ਜੋ, ਤਾਂ ਤੈਂ ਕੀ ਲੈਣਾ? ਮੈਂ ਤਾਂ ਇੱਧਰ ਬੈਠੂ। ਚੱਲ ਕੀ ਕਰੇਂਗਾ? ਇਹਨਾਂ ਨੇ ਬੜੇ ਯਾਰ, ਕੀ ਕਰੀਏ ਹੁਣ, ਪ੍ਰੋਟੋਕਾਲ ਕਹਿੰਦੇ ਇਹਨੂੰ ਅੰਗਰੇਜ਼ੀ ਚ, ਹਨਾ। ਕੋਈ ਗੱਲ ਨਹੀਂ, ਮੈਚ ਸ਼ੁਰੂ ਕਰਾਓ ਜੀ ਰੈਫਰੀ ਸਾਹਿਬ। ਮੈਂ ਇੱਕ ਵਾਰੀ ਪਲੇਅਰਾਂ ਨੂੰ ਮਿਲਣਾ ਚਾਹੁੰਦਾ, ਮੈਂ ਗਰਾਊਂਡ ਚ ਆਉਣਾ ਤੇ ਉਸ ਤੋਂ ਬਾਅਦ ਫਿਰ ਮੈਂ ਆਪੇ ਮੈਂ।